ਮੁੰਡੇ ਦੇ ਭਰਾ ਨੇ ਵੇਟਰ ਨਾਲ ਕਰਿਆ ਆਹ ਕੰਮ, ਵੀਡੀਓ ਹੋਈ ਬਹੁਤ ਹੀ ਵਾਇਰਲ। ਦੋਸਤੋ, ਅਕਸਰ ਹੀ ਤੁਸੀਂ ਵਿਆਹਾਂ ਵਿੱਚ ਵੇਟਰਾਂ ਨੂੰ ਬਰਾਤੀਆਂ ਅਤੇ ਰਿਸ਼ਤੇਦਾਰਾਂ ਦੀ ਸੇਵਾ ਕਰਦੇ ਤਾਂ ਬਹੁਤ ਦੇਖਿਆ ਹੋਵੇਗਾ, ਪਰ ਹੁਣ ਵਿਆਹ ਵਾਲੇ ਮੁੰਡੇ ਦੇ ਭਰਾ ਨੇ ਵੇਟਰ ਨਾਲ ਕਰਿਆ ਆਹ ਕੰਮ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੇਟਰ ਟੇਬਲ ਤੇ ਵਿਆਹ ਵਾਲੇ ਮੁੰਡੇ ਦੇ ਭਰਾ ਨੂੰ ਖਾਣ ਲਈ ਚੀਜ਼ਾਂ ਦੇ ਰਿਹਾ ਏ ਅਤੇ ਜਦੋਂ ਵੇਟਰ ਚੀਜ਼ਾਂ ਰੱਖ ਕੇ ਜਾਣ ਲੱਗਦਾ ਹੈ ਤਾਂ ਵਿਆਹ ਵਾਲੇ ਮੁੰਡੇ ਦਾ ਭਰਾ ਉਸ ਤੋਂ ਟਰੇ ਫੜ ਲੈਂਦਾ ਹੈ ਅਤੇ ਉਸ ਨੂੰ ਆਪਣੇ ਨਾਲ ਟੇਬਲ ਤੇ ਬਿਠਾ ਲੈਂਦਾ ਏ ਅਤੇ ਉਸ ਨੂੰ ਕਹਿੰਦਾ ਹੈ ਕਿ ਤੂੰ ਵੀ ਸਾਡੇ ਨਾਲ ਬੈਠ ਜਾ, ਤੂੰ ਵੀ ਖਾ, ਤੈਨੂੰ ਵੀ ਭੁੱਖ ਲੱਗੀ ਹੋਣੀ ਏ। ਪਹਿਲਾਂ ਤਾਂ ਵੇਟਰ ਹੈਰਾਨ ਹੋ ਜਾਂਦਾ ਹੈ ਅਤੇ ਫਿਰ ਖੁਸ਼ ਹੋ ਕੇ ਖਾਣ ਲੱਗ ਜਾਂਦਾ ਏ। ਸੋ ਬਹੁਤ ਸਾਰੇ ਵਿਆਹਾਂ ਵਿੱਚ ਅਕਸਰ ਹੀ ਵੇਟਰਾਂ ਨਾਲ ਬਹੁਤ ਮਾੜਾ ਸਲੂਕ ਕੀਤਾ ਜਾਂਦਾ ਏ, ਪਰ ਇਸ ਨੌਜਵਾਨ ਦੇ ਕੀਤੇ ਕੰਮ ਨੇ ਜਿੱਤਿਆ ਸਾਰਿਆਂ ਦਾ ਦਿਲ। ਸੋ ਕੰਮ ਚਾਹੇ ਕੋਈ ਵੀ ਹੋਵੇ, ਉਸ ਨੂੰ ਕਰਨ ਵਾਲੇ ਦਾ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।